ਮੇਰਾ ਸੋਭਿਤ ਕੁਮਾਰ ਜੀ।
ਤੇ ਅੱਜ ਤੁਸੀਂ ਸਿਵਲ ਹਸਪੀਟਲ ਮੋਗਾ ਪਹੁੰਚੇ ਹੋ, ਕੀ?
ਹਾਂਜੀ, ਬ੍ਰਦਰ ਦਾ ਦੋਸਤ ਸੀ ਆਪਣਾ ਦਾ ਫੋਨ ਆਇਆ ਮੇਰੇ, ਕਹਿੰਦਾ ਗੋਲੀ ਲੱਗ ਗਈ ਜੀ, ਮੈਂ ਕਿਹਾ ਜਲਦੀ ਆ ਜਾਓ, ਕਹਿੰਦਾ ਸਿੰਘਾਂ ਵਾਲੇ ਕੋਲੇ ਜੀ।
ਅੱਛਾ ਜੀ, ਤੇ ਇਹ ਸਿੰਘਾਂ ਵਾਲੇ ਗੋਲੀ ਲੱਗੀ?
ਸਿੰਘਾਂ ਵਾਲੇ ਦੇ ਕੋਲ ਲੱਗੀ ਆ, ਅਸੀਂ ਤਾਂ ਰਸਤੇ ਜਾਂਦੇ ਪਏ ਸੀਗੇ ਤੇ।
ਕੰਮ ਕੀ ਕਰਦੇ ਹੋ?
ਇਹ ਗੱਡੀ ਚਲਾਉਂਦੇ ਜੀ।
ਕਾਹਦੀ?
ਇਹ ਕੋਈ ਬਰਾਤ ਦੀ ਗੱਡੀ ਬੁੱਕ ਸੀ ਅੱਜ ਜੀ।
ਅੱਛਾ ਜੀ, ਤੇ ਸਿੰਘਾਂ ਵਾਲੇ ਜਾ ਰਹੇ ਸੀ ਇਹ?
ਹਾਂਜੀ।
ਮੋਗੇ ਤੋਂ ਸਿੰਘਾਂ ਵਾਲੇ ਪਾਸੇ ਨੂੰ ਜਾ ਰਹੇ ਸੀ?
ਸਿੰਘ, ਹਾਂਜੀ।
ਅੱਛਾ ਜੀ, ਤੇ ਉਦੋਂ ਬਾਅਦ?
ਉਹ ਤੋਂ ਬਾਅਦ ਸਾਨੂੰ ਫੋਨ ਆਇਆ, ਕਹਿੰਦਾ ਜਲਦੀ ਆ ਜਾਓ, ਮੇਰੇ ਗੋਲੀ ਲੱਗ ਗਈ ਕਹਿੰਦਾ।
ਅੱਛਾ ਜੀ।
ਤੇ ਅਸੀਂ ਪਾਵਰ ਗ੍ਰਿਡ ਕੋਲ ਪਹੁੰਚੇ ਸੀਗੇ ਤੇ ਗੱਡੀ ਸਾਨੂੰ ਨਾਲ ਹੀ ਅਸੀਂ ਵਾਪਸ ਆ ਗਏ।
ਕਿੰਨੀਆਂ ਗੋਲੀਆਂ ਵੱਜੀਆਂ?
ਵੀ ਇਦਾਂ ਕਹਿੰਦੇ ਦੋ ਕਹਿੰਦੇ ਡਾਕਟਰ ਸਾਹਿਬ ਲੱਗੀ ਆ।
ਕਿੱਥੇ ਵੱਜੀ ਹੈ?
ਇੱਕ ਤਾਂ ਇੱਥੇ ਕਹਿੰਦੇ, ਇੱਕ ਨਹੀਂ ਆਪਾਂ ਨੂੰ ਪਤਾ ਕਿੱਥੇ ਲੱਗੀ ਆ।
ਤੇ ਹਾਲਤ ਕਿੱਦਾਂ ਦੀ ਉਹਨਾਂ ਦੀ?
ਹਾਲਤ ਉਹ ਤਾਂ ਕਹਿੰਦੇ ਠੀਕ ਹੈ ਜੀ, ਬਾਕੀ ਹੁਣ ਡੀਐਮਸੀ ਕਹਿੰਦੇ ਰੈਫਰ ਕਰਤਾ।
ਅੱਛਾ, ਰੈਫਰ ਕਰਤਾ।
ਹਾਂਜੀ।
ਹਾਂਜੀ, ਹੁਣੇ ਹੁਣੇ ਪਤਾ ਲੱਗਿਆ ਸੀਗਾ ਵੀ ਗੁਰਪ੍ਰੀਤ ਸਿੰਘ ਇੱਕ ਫਾਇਰ ਬ੍ਰਿਗੇਡ ਦਾ ਕਰਮਚਾਰੀ ਹੈ, ਤਾਂ ਉਹ ਸਿੰਘਾਂ ਵਾਲੀ ਸਾਈਡ ਜਾ ਰਿਹਾ ਡਿਊਟੀ ਆਪਦੀ ਆਫ ਕਰਕੇ। ਉਹ ਰਸਤੇ 'ਚ ਕੀ ਦੇਖਦਾ ਵੀ ਇੱਕ ਬੰਦੇ ਦੇ ਫਾਇਰ ਲੱਗਿਆ ਹੁੰਦਾ ਹੈ। ਉਹਦਾ ਨਾਮ ਨਵਦੀਪ ਸਿੰਘ ਸਨੋ ਮਨਜੀਤ ਸਿੰਘ, ਪੁਰਾਣਾ ਮੋਗਾ, ਤੇ ਉਹਨੂੰ ਲੈ ਕੇ ਉਹਨੇ ਐਡਮਿਟ ਕਰਾਇਆ ਜੀ।
ਤੇ ਹੁਣ ਕੰਡੀਸ਼ਨ ਕਿਹੋ ਜਿਹੀ ਹੈ? ਕਿੰਨੀਆਂ ਗੋਲੀਆਂ ਵੱਜੀਆਂ ਨੇ?
ਫਾਇਰ ਇਹ ਤਾਂ ਡਾਕਟਰ ਸਾਹਿਬ ਦੱਸਣਗੇ ਕਿੰਨੇ ਆ ਜੀ, ਵੈਸੇ ਸੀਰੀਅਸ ਉਹਨੂੰ ਰੈਫਰ ਕਰਦਾ ਡਾਕਟਰ ਸਾਹਿਬ ਨੇ।
ਉਹਦੇ ਵੱਲੋਂ ਕੋਈ ਦੱਸਿਆ ਗਿਆ ਜੀ, ਪੀੜਤ ਵੱਲੋਂ ਕੋਈ?
ਹਾਂ, ਉਹਨੇ ਤਾਂ ਇਹ ਦੱਸਿਆ ਮੈਨੂੰ ਵੀ ਦੋ ਬੰਦਿਆਂ ਨੇ ਮੇਰੇ ਨਾਲ ਬੈਠ ਕੇ ਮੈਨੂੰ ਪਹਿਲਾਂ ਗੱਡੀ ਬੁੱਕ ਕੀਤੀ ਸੀ 2-3 ਦਿਨ ਪਹਿਲਾਂ, ਤੇ ਵੀ ਆਪਾਂ ਬਰਾਤ ਜਾਣਾ ਹੈ। ਅਸੀਂ ਕਹਿੰਦਾ ਉਧਰੋਂ ਗੱਡੀ 3 ਨੰਬਰ ਚੁੰਗੀ ਦੀ ਸਾਈਡ ਕੋਲੋਂ ਤਿਆਰ ਕਰਾ ਕੇ ਸਿੰਘਾਂ ਨੂੰ ਲੈ ਕੇ ਮੈਨੂੰ ਚੱਲ ਪਏ ਸੀ। ਜਦੋਂ ਅਸੀਂ ਚੱਲੇ ਤੇ ਅੱਗੇ ਜਾ ਕੇ ਸਿੰਘਾਂ ਵਾਲੇ ਦੇ ਉਰਲੇ ਪਾਸੇ ਕਹਿੰਦਾ ਉਹਨਾਂ ਨੇ ਮੇਰੇ ਫਾਇਰ ਮਾਰੇ।
ਸਰ, ਜਿਸ ਤੇ ਗੋਲੀ ਵੱਜੀ, ਕੰਮ ਕੀ ਕਰਦਾ ਉਹ ਕੀ?
ਕੰਮ ਡਰਾਈਵਰੀ ਕਰਦਾ।
ਸਰ, ਇਹ ਕੁਝ ਪਤਾ ਲੱਗਾ ਕਿ ਇਹ ਗੱਡੀ ਬੁੱਕ ਕਰਕੇ ਕਿੱਥੋਂ ਤੇ ਕਿੱਧਰ ਨੂੰ ਜਾ ਰਹੀ ਸੀ?
ਹਜੇ ਨਹੀਂ ਪਤਾ, ਇਹਨਾਂ ਨੇ ਦੱਸਿਆ।
ਇੰਨਾ ਪਤਾ ਲੱਗਾ ਸਰ, ਇਹ ਬੁੱਕ ਕਿਹਨਾਂ ਨੇ ਕਰਾਈ ਸੀ?
ਇਹ ਨਹੀਂ ਪਤਾ ਲੱਗਿਆ।
ਕੀ ਕੀਤੀ ਜਾ ਰਹੀ ਹੈ?
ਹਜੇ ਤਾਂ ਜੀ ਉਹਨੂੰ ਫਸਟ ਏਡ ਦਿੱਤੀ ਹੈ ਤੇ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਹੈ। ਅੱਗੇ ਜੋ ਜੋ ਹੋਇਆ ਤੇ ਆ ਜਾਣਾ ਅੱਗੇ ਸਾਹਮਣੇ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।